ਹਾਏ ਆ ਨਹੀਂ ਹੋਇਆ, ਆ ਨਹੀਂ ਹੋਇਆ, ਕਦੋਂ ਹੋਊਗਾ, ਕਿਉਂ ਨਹੀਂ ਹੋਇਆ। ਬਹੁਤਾ ਸੋਚਣ ਦਾ ਕੀ ਫਾਇਦਾ, ਕੀ ਮੈਂ ਪਾਇਆ ਕੀ ਮੈਂ ਖੋਇਆ। ਸਬਰ ਸ਼ੁਕਰ ਨਾਲ ਜੀਵੋ ਜ਼ਿੰਦਗੀ, ਸਬਰ ਸ਼ੁਕਰ ਨਾਲ ਜੀਵੋ ਜ਼ਿੰਦਗੀ, ਕੀ ਫਾਇਦਾ ਖੂਨ ਖਰਾਬੇ ਦਾ। ਹਾਏ ਸਾਡਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਸਾਡਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਸਾਡਾ ਕੰਮ ਹੈ ਮਿਹਨਤ ਕਰਨਾ। ਬਹੁਤੇ ਪੈਸੇ ਵਾਲੇ ਵੀ ਮੈਂ ਬਹੁਤੇ ਸੌਖੇ ਵੇਖੇ ਨੀ, ਕੁਲੀਆਂ ਵਿੱਚ ਬਈ ਕਈ ਸੱਜਣ ਮੈਂ ਬਿਲਕੁਲ ਔਖੇ ਵੇਖੇ ਨੀ। ਕੁਲੀਆਂ ਵਿੱਚ ਵੀ ਕਈ ਸੱਜਣ ਮੈਂ ਬਿਲਕੁਲ ਔਖੇ ਵੇਖੇ ਨੀ। ਛੋਟਾ ਘਰ ਵੀ ਰੂਪ ਧਰਨ ਵੀ ਕਰ ਸਕਦਾ ਹੈ ਕਾਬੇ ਦਾ। ਹੈ ਆਪਣਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਸਾਡਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਸਾਡਾ ਕੰਮ ਹੈ ਮਿਹਨਤ ਕਰਨਾ। ਐਵੇਂ ਨਿੱਕੀ ਨਿੱਕੀ ਗੱਲ ਉੱਤੇ ਰੋਣ ਦਾ ਕੀ ਫਾਇਦਾ, ਪੈਦਾ ਕਰਕੇ ਕਿਸੇ ਦਾ ਵੀ ਸੁਣਾਉਣ ਦਾ ਕੀ ਫਾਇਦਾ। ਬਾਈ ਸਾਲਾਂ ਦਾ ਜਵਾਨ ਸੁਬਹ ਸਾਢੇ ਦਸ ਉੱਠੇ ਵੀਰੇ, ਇਹੋ ਜਿਹੀ ਜ਼ਿੰਦਗੀ ਜਿਉਣ ਦਾ ਕੀ ਫਾਇਦਾ। ਹੋ ਘਰ ਕਰੇ ਨਾ ਅਲਾਓ ਅਸੀਂ ਮੰਗੀਏ ਬ੍ਰੈਂਡ ਵੀਰੇ, ਦੁੱਖ ਬੇਬੇ ਬਾਪੂ ਨੂੰ ਪਹੁੰਚਾਉਣ ਦਾ ਕੀ ਫਾਇਦਾ। ਹੋਏ ਵੀਰੇ ਮੰਗਦਾ ਮੈਂ ਮਾਫੀ, ਗੱਲ ਦਿਲ ਤੇ ਜੇ ਲੱਗੀ, ਹੋਏ ਗੱਲ ਦਿਲ ਤੇ ਨਾ ਲੱਗੇ ਫਿਰ ਗਾਉਣ ਦਾ ਕੀ ਫਾਇਦਾ। ਨਾ ਕੁਝ ਕਰਕੇ ਵਿਖਾਇਆ ਫਿਰ ਜਾਉਣ ਦਾ ਕੀ ਫਾਇਦਾ, ਐਵੇਂ ਦੁਨੀਆ ਦੇ ਉੱਤੇ ਵੀਰੇ ਆਉਣ ਦਾ ਕੀ ਫਾਇਦਾ। ਹੈ ਕੇ ਐਫ ਸੀ ਬੀ ਓ ਦਾ ਮਿੱਤਰੋ, ਜਿਹੜਾ ਮਾਲਕ ਸੀ ਕਦੇ ਢਾਬੇ ਦਾ। ਆਪਣਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਆਪਣਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਆਪਣਾ ਕੰਮ ਹੈ ਮਿਹਨਤ ਕਰਨਾ। ਹਾਏ ਇੰਨੀ ਤਾਂ ਔਕਾਤ ਨੀ ਮੇਰੀ, ਨਾ ਮੈਂ ਬਹੁਤਾ ਗਿਆਨੀ ਜੀ। ਇਹ ਤਾਂ ਕੁਝ ਮੇਰੇ ਸੱਜਣ ਚੰਗੇ, ਉਹਨਾਂ ਦੀ ਮਿਹਰਬਾਨੀ ਜੀ। ਇਹ ਤਾਂ ਕੁਝ ਮੇਰੇ ਸੱਜਣ ਚੰਗੇ, ਉਹਨਾਂ ਦੀ ਮਿਹਰਬਾਨੀ ਜੀ। ਪੱਕਾ ਸੰਗਤ ਦਾ ਪੈਂਦਾ ਏ ਅਸਰ ਮੇਰੀ ਸੋਚ, ਬੰਗਾ ਵਾਲਿਆ ਵੇ ਕੰਮ ਤਾਈਓ ਆਇਆ ਤੇਰੇ ਲੋਟ। ਨਾ ਦਿੰਦੇ ਝੂਠੀ ਹੱਲਾ ਸ਼ੇਰੀ, ਦਿੰਦੇ ਕਈ ਵਾਰੀ ਟੋਕ, ਜਿਵੇਂ ਗਾਡਰਾਂ ਤੇ ਛੱਤ ਆਏ ਨੇ ਕਰਦੇ ਸਪੋਰਟ। ਹੋਏ ਅੱਜ ਕੱਲ ਪੈਰਿਸ ਬਾਰੇ ਸੋਚਾਂ, ਪਤਾ ਨਹੀਂ ਸੀ ਰਸਤਾ ਮੈਨੂੰ ਮਿੱਤਰੋ ਲਹਿਰੇ ਗਾਗੇ ਦਾ। ਹੈ ਆਪਣਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਆਪਣਾ ਕੰਮ ਹੈ ਮਿਹਨਤ ਕਰਨਾ ਤੇ ਬਾਕੀ ਕੰਮ ਹੈ ਬਾਬੇ ਦਾ। ਸਾਡਾ ਕੰਮ ਹੈ ਮਿਹਨਤ ਕਰਨਾ।
ਸਤਿ ਸ਼੍ਰੀ ਅਕਾਲ ਜੀ।